ਇਸ ਜਗ੍ਹਾ ਤੇ ਅੱਡੀ ਦੇ ਵਿੱਚ ਦਰਦ ਹੋਣਾ ਦੋ ਹੀ ਕਾਰਨ ਨੇ, ਤੁਹਾਡਾ ਯੂਰਿਕ ਐਸਿਡ ਜ਼ਿਆਦਾ ਹੈ ਔਰ ਜਾਂ ਫਿਰ ਤੁਹਾਡੇ ਕੋਈ ਸੱਟ ਲੱਗ ਗਈ ਹੈ। ਤੁਸੀਂ ਦੇਖੋ, ਇਹ ਪਲਾਂਟਰ ਫੇਸ਼ੀਆ ਅਸੀਂ ਬਣਾਇਆ ਜਿਹੜਾ ਅੱਡੀ ਤੋਂ ਸ਼ੁਰੂ ਹੋ ਕੇ ਇਸ ਅੱਗੇ ਇਸ ਉਂਗਲਾਂ ਤੱਕ ਜਾਂਦਾ ਹੈ। ਅਗਰ ਇਹ ਚੀਜ਼ ਟਾਈਟ ਹੋ ਜਾਵੇ ਤਾਂ ਆਪਣੇ ਇਸ ਜਗ੍ਹਾ ਦਰਦ ਹੋਏਗਾ, ਔਰ ਜਾਂ ਫਿਰ ਕਈ ਵਾਰ ਇੱਥੇ ਯੂਰਿਕ ਐਸਿਡ ਵੱਧ ਜਾਵੇ ਤਾਂ ਇੱਥੇ ਦਰਦ ਹੋਏਗਾ, ਔਰ ਜਾਂ ਫਿਰ ਇੱਥੇ ਕੋਈ ਸੱਟ ਵੱਜ ਜਾਵੇ ਤਾਂ ਇੱਥੇ ਦਰਦ ਹੋਏਗਾ। ਚੌਥਾ ਇੱਕ ਹੋਰ ਕਾਰਨ, ਕਈ ਵਾਰੀ ਪੈਰ ਦੀ ਅੱਡੀ ਦੀ ਹੱਡੀ ਵੱਜ ਜਾਵੇ ਤਾਂ ਵੀ ਆਪਣੇ ਇਸ ਜਗ੍ਹਾ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਦਾ ਇੱਕ ਬੜਾ ਖੂਬਸੂਰਤ ਗੱਲ ਹੈ, ਕਈ ਪੇਸ਼ੈਂਟ ਦੇ ਆਪਾਂ ਇਹ ਸਟ੍ਰੈਚ ਕਰਦੇ ਹਾਂ, ਉਹਨਾਂ ਨੂੰ ਆਰਾਮ ਮਿਲਦਾ, ਔਰ ਕਈਆਂ ਨੂੰ ਰਿਲੈਕਸ ਕਰੇ ਤੇ ਇਦਾਂ ਆਰਾਮ ਮਿਲਦਾ। ਪਰ ਤੁਸੀਂ ਘਬਰਾਉਣਾ ਨਹੀਂ, ਆਸਾਨ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ ਔਰ ਇਸ ਜਗ੍ਹਾ ਤੇ ਬਰਫ਼ ਦਾ ਸੇਕ ਦਿਓ। ਤੁਸੀਂ ਦੇਖੋਗੇ ਤੁਸੀਂ ਅੱਡੀ ਦੇ ਦਰਦ ਨੂੰ ਘਰ ਦੇ ਵਿੱਚ ਹੀ ਠੀਕ ਕਰ ਲਿਆ ਹੈ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਜਿਹੜੀ ਤੁਸੀਂ ਐਕਸਰਸਾਈਜ਼ ਕਰਨੀ ਹੈ, ਤੁਸੀਂ ਇੱਕ ਦੀਵਾਰ ਦੇ ਨਾਲ ਆਪਣਾ ਇੱਕ ਪੈਰ ਰੱਖਣਾ, ਦੇਖੋ ਇਦਾਂ ਕਰਕੇ, ਔਰ then ਤੁਸੀਂ ਅੱਗੇ ਨੂੰ ਜਾਣਾ ਇਦਾਂ। ਜਦੋਂ ਤੁਸੀਂ ਅੱਗੇ ਨੂੰ ਜਾਓਗੇ, ਤੁਹਾਡੀ ਪਿੰਜਣੀ ਦੇ ਵਿੱਚ ਇਸ ਜਗ੍ਹਾ ਤੇ ਦੇਖੋ, ਤੁਹਾਡੀ ਪਿੰਜਣੀ ਦੇ ਵਿੱਚ ਇਸ ਜਗ੍ਹਾ ਤੇ ਸਟ੍ਰੈਚ ਪਏਗਾ ਔਰ ਇੱਥੇ ਤੁਸੀਂ 30 ਸੈਕਿੰਡ ਹੋਲਡ ਕਰੋਗੇ, ਫਿਰ ਵਾਪਸ। ਇਸ ਦੇ ਤੁਸੀਂ 4 ਤੋਂ 5 ਸੈੱਟ ਲਾਉਣੇ ਆ। ਦੂਜੀ ਕਸਰਤ ਕੀ ਹੈ? ਤੁਸੀਂ ਅੱਡੀਆਂ ਦੇ ਭਾਰ ਬੈਠ ਜਾਣਾ। ਅਗਰ ਤੁਹਾਡੇ ਗੋਡੇ ਦੁਖਦੇ ਆ ਤਾਂ ਤੁਸੀਂ ਇਹ ਸਰਾਣਾ ਇੱਥੇ ਰੱਖ ਸਕਦੇ ਹੋ, ਇੱਕ ਕੋਈ ਕੁਸ਼ਨ ਰੱਖ ਸਕਦੇ ਹੋ। ਅੱਡੀਆਂ ਦੇਖੋ ਤੁਹਾਡੀਆਂ, ਪੈਰ ਪੰਜੇ ਅੰਦਰ ਨੂੰ ਮੋੜ ਲੈਣੇ ਆ ਔਰ ਅੱਡੀਆਂ ਦੇ ਉੱਪਰ ਇਦਾਂ ਬੈਠਣ ਦੀ ਕੋਸ਼ਿਸ਼ ਕਰਨੀ, ਔਰ ਇਦਾਂ ਤੁਸੀਂ 15 ਤੋਂ 20 ਸੈਕਿੰਡ ਬੈਠੋਗੇ, ਇਸ ਜਗ੍ਹਾ ਤੇ ਖਿੱਚ ਪਏਗਾ, ਸਟ੍ਰੈਚ ਪਏਗਾ, ਤੁਹਾਨੂੰ ਬਹੁਤ ਆਰਾਮ ਮਿਲੇਗਾ। ਇਹ ਕਸਰਤਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਕਰ ਸਕਦੇ ਹੋ ਔਰ ਇਸ ਦੇ 5 ਸੈੱਟ ਲਾਉਣੇ ਹੀ ਲਾਉਣੇ ਆ। ਤੀਜੀ ਕਸਰਤ ਕੀ ਕਰਾਂਗੇ? ਆਪਾਂ ਪਿੱਲੋ ਕੱਢ ਦਾਂਗੇ ਔਰ ਪੈਰ ਬਿਲਕੁਲ ਸਿੱਧੇ ਕਰ ਦੇਣੇ ਆ ਔਰ ਆਪਾਂ ਬਿਲਕੁਲ ਅੱਡੀਆਂ ਦੇ ਉੱਪਰ ਇਦਾਂ ਬੈਠ ਜਾਣਾ। ਇਦਾਂ ਤੁਸੀਂ ਅਗਰ ਬੈਠੋਗੇ 10 ਤੋਂ 15 ਸੈਕਿੰਡ, ਵੱਧ ਵੀ ਬੈਠ ਸਕਦੇ ਹੋ। ਕਿਰਪਾ ਕਰਕੇ ਇਸ ਜਗ੍ਹਾ ਤੋਂ ਅਗਰ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਜ਼ਿਆਦਾ ਸਮਝ ਆਏਗਾ। ਇਸ ਜਗ੍ਹਾ ਤੇ ਤੁਸੀਂ 15 ਸੈਕਿੰਡ, 20 ਸੈਕਿੰਡ, 1 ਮਿੰਟ ਵੱਧ ਤੋਂ ਵੱਧ ਬੈਠੋਗੇ, ਤੁਹਾਨੂੰ ਅੱਡੀਆਂ ਦੇ ਦਰਦ ਲਈ ਬੜਾ ਆਰਾਮ ਮਿਲੇਗਾ। ਔਰ ਇੱਕ ਹੋਰ ਕਸਰਤ ਤੁਹਾਨੂੰ ਦੱਸਣ ਲੱਗੇ ਹਾਂ, ਔਰ ਆਪਾਂ ਆਪਦੇ ਪਿੰਜਣੀ ਦੇ ਮਸਲ ਨੂੰ ਸਟ੍ਰੈਚ ਕਰਨਾ। ਤੁਸੀਂ ਦੇਖੋ, ਤੌਲੀਏ ਦੀ ਤਹਿ ਲਾ ਕੇ ਇਦਾਂ ਰੱਖ ਲੈਣਾ, ਇਹਦਾ ਜਿਹੜਾ ਪੰਜਾ ਆਪਣਾ ਪੈਰ ਹੈ ਉਸ ਨੂੰ ਆਪਾਂ ਤੌਲੀਏ ਦੇ ਨਾਲ ਸਟ੍ਰੈਚ ਕਰਾਂਗੇ। ਦੇਖੋ, ਜ਼ੋਰ ਦੀ ਸਟ੍ਰੈਚ ਕਰ ਰਹੇ ਹਾਂ ਔਰ ਇਸ ਜਗ੍ਹਾ ਤੇ ਆਪਣੇ ਖਿੱਚ ਪੈ ਰਹੀ ਹੈ। 30 ਸੈਕਿੰਡ ਤੋਂ ਲੈ ਕੇ 15 ਸੈਕਿੰਡ ਤੱਕ ਹੋਲਡ ਕਰ ਸਕਦੇ ਹਾਂ ਔਰ ਇਸ ਦੇ 4 ਤੋਂ 5 ਸੈੱਟ ਲਾਉਂਗੇ, ਤੁਹਾਨੂੰ ਅੱਡੀ ਦੇ ਦਰਦ ਦੇ ਵਿੱਚ ਆਰਾਮ ਮਿਲੇਗਾ। ਸਾਰੀਆਂ ਕਸਰਤਾਂ ਕਰੋ, ਨਾਲ ਬਰਫ਼ ਦਾ ਸੇਕ ਦਿਓ ਔਰ ਹਮੇਸ਼ਾ ਵੈਜ ਸ਼ੇਪ ਚੱਪਲ ਪਾਓ ਜਿਸ ਦੀ ਅੱਡੀ ਉੱਚੀ ਹੋਵੇ ਔਰ ਪੰਜਾ ਥੋੜਾ ਨੀਵਾਂ ਹੋਵੇ। ਤੁਸੀਂ ਦੇਖੋਗੇ ਅੱਡੀ ਦੇ ਦਰਦ ਨੂੰ ਤੁਸੀਂ ਘਰ ਦੇ ਵਿੱਚ ਹੀ ਠੀਕ ਕਰ ਲਿਆ ਹੈ। ਸਤਿ ਸ਼੍ਰੀ ਅਕਾਲ ਜੀ।